ਸਾਡੀ ਅ, ਅ, ਸਾਡੀ ਪੋਪੀ ਹਸਕ ਦੀ ਦੋ ਕੇਸਸ 'ਚ ਐਨਡੀਪੀਐਸ ਦੀ ਕਮਰਸ਼ੀਅਲ ਰਿਕਵਰੀ ਹੋਈ ਹੈ, ਜਿਹਦੇ 'ਚ ਅਸੀਂ ਨਸ਼ਾ ਸਪਲਾਈ ਕਰਨ ਵਾਲੇ ਦੋ ਗਿਰੋਹਾਂ ਦਾ ਪਰਦਾਫਾਸ਼ ਕੀਤਾ ਹੈ ਤੇ ਟੋਟਲ ਸਾਨੂੰ ਦੋ ਕੁਇੰਟਲ ਉਣੰਜਾ ਉਣੰਜਾ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਔਰ ਚਾਰ ਦੋਸ਼ੀਆਂ ਨੂੰ ਅਸੀਂ ਗਿਰ- ਅ, ਗ੍ਰਿਫਤਾਰ ਕੀਤਾ ਹੈ। ਇਹਦੇ 'ਚ ਮੈਂ ਦੱਸਣਾ ਚਾਹਾਂਗੀ ਕਿ ਸਾਨੂੰ ਉੱਨੀ ਦਸੰਬਰ ਨੂੰ ਸਿਟੀ ਟੂ ਦੀ ਪੁਲਿਸ ਅ, ਅਮਲੋਹ ਚੌਂਕ ਖੰਨਾ ਮੌਜੂਦ ਸੀਗੇ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਜਸਵੀਰ ਸਿੰਘ ਵਾਸੀ ਅ, ਥਾਣਾ ਘੱਗਾ ਜ਼ਿਲ੍ਹਾ ਪਟਿਆਲਾ ਅਤੇ ਗਗਨਦੀਪ ਸਿੰਘ, ਇਹ ਥਾਣਾ ਗੜ੍ਹਸ਼ੰਕਰ ਦਾ ਨਿਵਾਸੀ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਇੱਕ ਕੈਂਟਰ ਅ, ਵਿੱਚ ਆ ਰਹੇ ਸੀਗੇ ਤੇ ਇਨਫੋਰਮੇਸ਼ਨ ਸੀ ਕਿ ਇਹਨਾਂ ਨੇ ਮਿਲਟਰੀ ਗਰਾਊਂਡ ਖੰਨਾ ਪਾਸ ਕਿਸੇ ਨੂੰ ਇਹ ਸਪਲਾਈ ਕਰਨਾ ਹੈ। ਤੇ ਐਕਟਿੰਗ ਅਪਨ that ਅਸੀਂ ਸਿਟੀ ਟੂ ਚ F I R number ਦੋ ਸੌ ਇਕੱਤੀ ਅੰਡਰ ਪੰਦਰਾਂ ਕਾਟ ਪੰਦਰਾਂ ਸੌ ਇਕਸਠ ਪਚਾਸੀ N D P S Act city two ਚ ਦਰਜ ਕੀਤਾ ਤੇ ਉਹਨਾਂ ਨੂੰ ਜਦੋਂ ਰੇਡ ਕੀਤੀ ਤਾਂ ਸਾਨੂੰ ਪੰਜ ਕਿਲੋ ਭੁੱਕੀ ਬਰਾਮਦ ਹੋਈ ਸੀਗੀ। ਬੇਸਡ ਔਨ that ਅਸੀਂ ਇਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ ਸੀ ਔਰ ਇਹਨਾਂ ਦੀ ਤਿੰਨ ਦਿਨਾਂ ਦੀ ਸਾਨੂੰ ਪੁਲਿਸ ਰਿਮਾਂਡ ਮਿਲੀ ਸੀ। ਜਦੋਂ ਇਹਨਾਂ ਦੀ ਰਿਮਾਂਡ 'ਚ ਪੁੱਛਗਿੱਛ ਹੋਈ ਤਾਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੇ ਜਿਹੜੇ ਕੈਂਟਰ 'ਚ ਹੋਰ ਵੀ ਰਿਕਵਰੀ ਦੇ ਚਾਂਸ ਹੈ ਤੇ ਫਿਰ ਨਿਸ਼ਾਨਦੇਹੀ ਤੇ ਸਾਨੂੰ ਇੱਕ ਕੁਇੰਟਲ ਭੁੱਕੀ ਹੋਰ ਬਰਾਮਦ ਹੋਈ। ਸੋ ਇਹ ਕਮਰਸ਼ੀਅਲ ਰਿਕਵਰੀ ਹੋ ਗਈ। ਇਸ ਦੇ ਨਾਲ ਹੀ ਇੱਕੀ ਤਰੀਕ ਨੂੰ ਥਾਣਾ ਸਦਰ ਦੀ ਪਾਰਟੀ ਆਪਣੇ ਅਲੌੜ ਪਿੰਡ ਨਾਕਾਬੰਦੀ ਕਰਕੇ ਖੜੀ ਸੀਗੀ। ਉੱਥੇ ਉਹਨਾਂ ਨੂੰ ਇੱਕ ਹੋਰ ਕੈਂਟਰ P B sixty five A U three six six three nine two ਆਂਦਾ ਦਿਖਾਈ ਦਿੱਤਾ। ਜਦੋਂ ਇਹਨਾਂ ਨੇ ਉਹਨੂੰ ਰੋਕਿਆ, ਇੰਟਰਸੈਪਟ ਕੀਤਾ, ਉਹਦੇ 'ਚ ਦੋ ਨੌਜਵਾਨ ਸੀਗੇ। ਇੱਕ ਦਾ ਨਾਂ ਜਸਪਾਲ ਸਿੰਘ ਅ, ਵਾਸੀ ਬਡਾਲੀ, ਥਾਣਾ ਮੋਰਿੰਡਾ, ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ ਔਰ ਦੂਜੇ ਦਾ ਨਾਂ ਗੁਰਸੇਵਕ ਸਿੰਘ ਅ, ਵਾਸੀ ਟੰਗਰਾਲੀ, ਥਾਣਾ ਮੋਰਿੰਡਾ, ਇਹ ਕੈਂਟਰ ਦਾ ਮਾਲਕ ਸੀਗਾ। ਉਹਨਾਂ ਦੀ ਜਦੋਂ ਤਲਾਸ਼ੀ ਲੈਣ ਲੱਗੇ ਤਾਂ ਅ, ਉਹਨਾਂ ਨੇ ਗਜ਼ਟਡ ਅਫਸਰ ਕੋਲੋਂ ਕਰਾਉਣ ਦੀ ਆਪਣੀ ਸਹਿਮਤੀ ਦਿੱਤੀ। ਜਦੋਂ ਮੌਕੇ ਤੇ ਡੀਐਸਪੀ ਖੰਨਾ ਰਾਜੇਸ਼ ਸ਼ਰਮਾ ਜੀ ਨੂੰ ਬੁਲਾਇਆ ਗਿਆ ਤੇ ਤਲਾਸ਼ੀ 'ਚ ਸਾਨੂੰ ਉਸ ਕੈਂਟਰ ਵਿੱਚੋਂ ਇੱਕ ਕੁਇੰਟਲ ਚੁਤਾਲੀ ਕੇਜੀ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, which is again a commercial recovery. ਸੋ ਇਸ ਤਰ੍ਹਾਂ ਸਾਨੂੰ ਸਾਡੀ ਟੀਮ ਦੇ ਪ੍ਰੋਐਕਟਿਵ ਐਫਰਟਸ ਨਾਲ ਅ, ਦੋ ਤਿੰਨ ਦਿਨਾਂ 'ਚ ਦੋ ਐਨਡੀਪੀਐਸ ਦੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀਜ਼ ਹੋਈਆਂ ਔਰ ਅ, ਜਿਹੜੇ ਦੋਸ਼ੀ ਹੈਗੇ ਚਾਰੋਂ, ਇਹਨਾਂ ਚੋਂ ਇੱਕ ਜਿਹੜਾ ਜਸਵੀਰ ਸਿੰਘ ਪਟਿਆਲੇ ਦਾ ਰਹਿਣ ਵਾਲਾ ਹੈ, ਇਹਦੇ ਤੇ ਪਹਿਲਾਂ ਅ, ਜ਼ਿਲ੍ਹਾ ਢਕੋਲੀ, ਸੌਰੀ, ਥਾਣਾ ਢਕੋਲੀ, ਜ਼ਿਲ੍ਹਾ ਮੋਹਾਲੀ ਚ ਵੀ ਇੱਕ ਐਨਡੀਪੀਐਸ ਦਾ ਪਰਚਾ ਦੋ ਹਜ਼ਾਰ ਇੱਕੀ ਚ ਦਰਜ ਹੈ। ਬਾਕੀ ਤਫਤੀਸ਼ ਸਾਡੀ ਜਾਰੀ ਹੈ ਕਿ ਇਹਨਾਂ ਦਾ ਅੱਗੇ ਕੀ ਫਾਰਵਰਡ ਬੈਕਵਰਡ ਲਿੰਕੇਜ ਸੀਗਾ।
ਤੇ ਮੈਡਮ, ਜਿਹੜੀ ਪੰਜ ਕਿਲੋ ਭੁੱਕੀ ਤੋਂ ਬਾਅਦ ਇੱਕ ਕੁਇੰਟਲ ਮਿਲੀ ਆ ਕੈਂਟਰ 'ਚੋਂ, ਕਿੱਥੇ ਲੁਕੋ ਕੇ ਰੱਖੀ ਸੀ?
ਹਾਂਜੀ, ਅ, ਦੇਖੋ ਜੀ, ਪਹਿਲਾਂ ਤਾਂ ਸਾਨੂੰ ਉਹਦੀ I think cabin 'ਚ ਮਿਲੀ ਸੀਗੀ।
ਕੋਈ ਸਪੈਸ਼ਲ ਕੈਬਨ ਸੀ ਜਾਂ ਕਿੱਥੇ ਸੀ?
ਉਸ ਤੋਂ ਬਾਅਦ ਜਦੋਂ ਉਹਦਾ ਲੌਕ ਵਗੈਰਾ ਰਿਮਾਂਡ 'ਚ ਖੋਲ੍ਹਿਆ ਗਿਆ, ਫਿਰ ਸਾਨੂੰ ਅੰਦਰ ਸਰਚ ਕਰਕੇ ਇੱਕ ਕੁਇੰਟਲ ਮਿਲੀ ਹੈ। So this is again appreciable ਕਿ ਅਸੀਂ ਇਨੀਸ਼ੀਅਲ ਪੰਜ ਕਿਲੋ ਤੇ ਨਹੀਂ ਰੁਕੇ, ਰਿਮਾਂਡ 'ਚ ਪੂਰੀ ਪੁੱਛਗਿੱਛ 'ਚ ਸਾਨੂੰ ਅਸੀਂ ਪੂਰਾ ਪ੍ਰੋਸੀਜਰ ਫੋਲੋ ਕੀਤਾ, ਉਹਦੀ ਅ, ਨਿਸ਼ਾਨਦੇਹੀ ਤੇ ਹੀ ਸਾਨੂੰ ਰਿਕਵਰੀ ਹੋਈ ਹੈ।
ਤੇ ਕਿੱਥੋਂ ਲੈ ਕੇ ਆਉਂਦੇ ਸੀ ਮੈਮ, ਪਤਾ ਲੱਗਿਆ ਜੀ?
ਹਾਂ, ਇਹ ਜੀ ਅ, ਤੁਹਾਨੂੰ ਰਿਮਾਂਡ 'ਚ ਸਾਨੂੰ ਹੋਰ ਡਿਟੇਲ ਪਤਾ ਲੱਗੇ ਫਿਰ ਹੀ ਦੱਸਾਂਗੇ।